ਅਜ*ਗਰ ਨਾਲ ਪੰਗਾ ਲੈਣਾ ਨੌਜਵਾਨ ਨੂੰ ਪਿਆ ਮਹਿੰਗਾ। ਨੌਜਵਾਨ ਨੂੰ ਬਹਾਦਰੀ ਦਿਖਾਉਣ ਦੀ ਚੁਕਾਉਣੀ ਪਈ ਭਾਰੀ ਕੀਮਤ। ਵੀਡੀਓ ਦੇਖ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਤੁਸੀਂ ਵੀ ਇਸ ਨੌਜਵਾਨ ਨੂੰ ਰੱਜ ਕੇ ਪਾਉਂਗੇ ਲਾਹਨਤਾਂ। ਅਜ*ਗਰ ਨੇ ਨੌਜਵਾਨ ਤੇ ਕਰਤਾ ਹਮਲਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਸੋਸ਼ਲ ਮੀਡੀਆ ਦਾ ਕਰੇਜ ਅੱਜਕੱਲ ਲੋਕਾਂ ਦੇ ਵਿੱਚ ਬਹੁਤ ਦੇਖਣ ਨੂੰ ਮਿਲ ਰਿਹਾ ਹੈ। ਅਜਿਹੀਆਂ ਵੀਡੀਓਜ਼ ਰੋਜ਼ਾਨਾ ਦੇਖਣ ਨੂੰ ਮਿਲਦੀਆਂ ਨੇ ਜਿੱਥੇ ਲੋਕ ਆਪਣੀ ਜਾਨ ਖਤਰੇ ਦੇ ਵਿੱਚ ਪਾ ਲੈਂਦੇ ਨੇ। ਅਜਿਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਨੂੰ ਦੇਖ ਕੇ ਤੁਸੀਂ ਵੀ ਲਾਹਨਤਾਂ ਪਾਓਗੇ ਤੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਅਜ*ਗਰ ਭਾਵੇਂ ਜ਼ਹਿਰੀਲਾ ਨਾ ਹੋਵੇ, ਪਰ ਇਹ ਇੱਕ ਸ਼ਿਕਾਰੀ ਸੱਪ ਹੈ, ਪਰ ਇਸ ਨਾਲ ਵੀ ਲੋਕ ਜਿਹੜੇ ਨੇ ਸ਼ਰਾਰਤਾਂ ਕਰਦੇ ਨੇ ਅਤੇ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਅਜਿਹੀਆਂ ਹਰਕਤਾਂ ਕਰਨ ਤੱਕ ਉਤਰ ਆਉਂਦੇ ਨੇ ਕਿ ਉਹ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕਰਦੇ, ਆਪਣੀ ਜਾਨ ਵੀ ਜੋਖਮ ਦੇ ਵਿੱਚ ਪਾ ਲੈਂਦੇ ਨੇ। ਇਸ ਵੀਡੀਓ ਨੂੰ ਧਿਆਨ ਨਾਲ ਦੇਖੋ, ਜਿਸ ਦੇ ਵਿੱਚ ਨੌਜਵਾਨ ਬਹਾਦਰੀ ਦਿਖਾਉਂਦਾ ਅਤੇ ਬਹਾਦਰੀ ਦਿਖਾਉਣੀ ਇਸ ਨੌਜਵਾਨ ਨੂੰ ਜਿਹੜੀ ਆ ਮਹਿੰਗੀ ਪੈ ਜਾਂਦੀ ਹੈ। ਜੋ ਵੀਡੀਓ ਵਾਇਰਲ ਹੋ ਰਹੀ ਹੈ, ਇਸ ਨੂੰ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤੁਸੀਂ ਵੀ ਇਸ ਨੌਜਵਾਨ ਨੂੰ ਲਾਹਨਤਾਂ ਜ਼ਰੂਰ ਪਾਓਗੇ। ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਸ ਵਿੱਚ ਦੇਖਿਆ ਜਾ ਸਕਦਾ ਹੈ ਇੱਕ ਨੌਜਵਾਨ ਅਜ*ਗਰ ਦੇ ਨਾਲ ਖੇਡਦਾ ਦਿਖਾਈ ਦੇ ਰਿਹਾ ਹੈ, ਉਸ ਨੂੰ ਹੱਥ ਵਿੱਚ ਲੈ ਕੇ ਪੋਜ਼ ਮਾਰਦਾ ਦਿਖਾਈ ਦੇ ਰਿਹਾ, ਪਰ ਅਗਲੇ ਹੀ ਪਲ ਜੋ ਹੋਇਆ ਉਸ ਨੂੰ ਦੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਵੀਡੀਓ ਵਿੱਚ ਦੇਖੋ ਕਿਵੇਂ ਨੌਜਵਾਨ ਅਜ*ਗਰ ਦੇ ਨਾਲ ਮਸਤੀ ਕਰਦਾ ਦਿਖਾਈ ਦੇ ਰਿਹਾ ਹੈ, ਪਰ ਉਸ ਨੂੰ ਮਸਤੀ ਕਰਨੀ ਉਦੋਂ ਮਹਿੰਗੀ ਪੈ ਜਾਂਦੀ ਹੈ ਜਦੋਂ ਅਜ*ਗਰ ਦੇ ਵੱਲੋਂ ਉਸਦੇ ਮੂੰਹ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਅਜ*ਗਰ ਦੇ ਨਾਲ ਉਹ ਮਸਤੀ ਕਰ ਰਿਹਾ ਹੁੰਦਾ ਅਤੇ ਅਜ*ਗਰ ਦੇ ਵੱਲੋਂ ਉਸਦੇ ਮੂੰਹ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਇਹ ਹਮਲਾ ਇੰਨਾ ਤੇਜ਼ ਸੀ ਕਿ ਨੌਜਵਾਨ ਨੂੰ ਠੀਕ ਹੋਣ ਦਾ ਮੌਕਾ ਹੀ ਨਹੀਂ ਮਿਲਿਆ। ਇਸ ਵੀਡੀਓ ਨੂੰ ਦੇਖ ਕੇ ਲੋਕ ਵੀ ਆਪਣੀਆਂ ਪ੍ਰਤੀਕਿਰਿਆਵਾਂ ਦੇ ਰਹੇ ਨੇ। ਲੋਕ ਵੀ ਕਹਿੰਦੇ ਦਿਖਾਈ ਦੇ ਰਹੇ ਨੇ ਕਿ ਇਹ ਪਾਗਲ ਹੈ, ਇਹ ਮੂਰਖ ਹੈ, ਇਹੋ ਜਿਹੀਆਂ ਹਰਕਤਾਂ ਕਰ ਰਿਹਾ ਹੈ। ਲੋਕ ਵੀ ਇਸ ਨੂੰ ਲਾਹਨਤਾਂ ਪਾ ਰਹੇ ਨੇ ਤੇ ਕੁਝ ਲੋਕ ਜਿਹੜੇ ਨੇ ਨੌਜਵਾਨ ਦੀ ਲਾਪਰਵਾਹੀ ਤੇ ਵੀ ਸਵਾਲ ਉਠਾ ਰਹੇ ਨੇ। ਇਸ ਵੀਡੀਓ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟਾਂ 'ਚ ਰਾਏ ਜ਼ਰੂਰ ਦਿਓ ਅਤੇ ਇਸ ਨੌਜਵਾਨ ਨੂੰ ਲਾਹਨਤਾਂ ਜ਼ਰੂਰ ਪਾਇਓ ਤੇ ਅਜਿਹੀਆਂ ਹਰਕਤਾਂ ਕਰਨ ਤੋਂ ਗੁਰੇਜ਼ ਕਰਿਓ ਤਾਂ ਜੋ ਤੁਹਾਡੀ ਵੀ ਜਾਨ ਨਾਲ ਕੋਈ ਹਾਦਸਾ ਨਾ ਵਾਪਰ ਸਕੇ। ਅਜ*ਗਰ ਨਾਲ ਪੰਗਾ ਲੈਣਾ ਨੌਜਵਾਨ ਨੂੰ ਪਿਆ ਮਹਿੰਗਾ। ਨੌਜਵਾਨ ਨੂੰ ਬਹਾਦਰੀ ਦਿਖਾਉਣ ਦੀ ਚੁਕਾਉਣੀ ਪਈ ਭਾਰੀ ਕੀਮਤ। ਵੀਡੀਓ ਦੇਖ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਤੁਸੀਂ ਵੀ ਇਸ ਨੌਜਵਾਨ ਨੂੰ ਰੱਜ ਕੇ ਪਾਉਂਗੇ ਲਾਹਨਤਾਂ।
ਅਜ*ਗਰ ਨੇ ਨੌਜਵਾਨ ਤੇ ਕਰਤਾ ਹਮਲਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਸੋਸ਼ਲ ਮੀਡੀਆ ਦਾ ਕਰੇਜ ਅੱਜਕੱਲ ਲੋਕਾਂ ਦੇ ਵਿੱਚ ਬਹੁਤ ਦੇਖਣ ਨੂੰ ਮਿਲ ਰਿਹਾ ਹੈ। ਅਜਿਹੀਆਂ ਵੀਡੀਓਜ਼ ਰੋਜ਼ਾਨਾ ਦੇਖਣ ਨੂੰ ਮਿਲਦੀਆਂ ਨੇ ਜਿੱਥੇ ਲੋਕ ਆਪਣੀ ਜਾਨ ਖਤਰੇ ਦੇ ਵਿੱਚ ਪਾ ਲੈਂਦੇ ਨੇ। ਅਜਿਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਨੂੰ ਦੇਖ ਕੇ ਤੁਸੀਂ ਵੀ ਲਾਹਨਤਾਂ ਪਾਓਗੇ ਤੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਅਜ*ਗਰ ਭਾਵੇਂ ਜ਼ਹਿਰੀਲਾ ਨਾ ਹੋਵੇ, ਪਰ ਇਹ ਇੱਕ ਸ਼ਿਕਾਰੀ ਸੱਪ ਹੈ, ਪਰ ਇਸ ਨਾਲ ਵੀ ਲੋਕ ਜਿਹੜੇ ਨੇ ਸ਼ਰਾਰਤਾਂ ਕਰਦੇ ਨੇ ਅਤੇ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਅਜਿਹੀਆਂ ਹਰਕਤਾਂ ਕਰਨ ਤੱਕ ਉਤਰ ਆਉਂਦੇ ਨੇ ਕਿ ਉਹ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕਰਦੇ, ਆਪਣੀ ਜਾਨ ਵੀ ਜੋਖਮ ਦੇ ਵਿੱਚ ਪਾ ਲੈਂਦੇ ਨੇ। ਇਸ ਵੀਡੀਓ ਨੂੰ ਧਿਆਨ ਨਾਲ ਦੇਖੋ, ਜਿਸ ਦੇ ਵਿੱਚ ਨੌਜਵਾਨ ਬਹਾਦਰੀ ਦਿਖਾਉਂਦਾ ਅਤੇ ਬਹਾਦਰੀ ਦਿਖਾਉਣੀ ਇਸ ਨੌਜਵਾਨ ਨੂੰ ਜਿਹੜੀ ਆ ਮਹਿੰਗੀ ਪੈ ਜਾਂਦੀ ਹੈ। ਜੋ ਵੀਡੀਓ ਵਾਇਰਲ ਹੋ ਰਹੀ ਹੈ, ਇਸ ਨੂੰ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤੁਸੀਂ ਵੀ ਇਸ ਨੌਜਵਾਨ ਨੂੰ ਲਾਹਨਤਾਂ ਜ਼ਰੂਰ ਪਾਓਗੇ। ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਸ ਵਿੱਚ ਦੇਖਿਆ ਜਾ ਸਕਦਾ ਹੈ ਇੱਕ ਨੌਜਵਾਨ ਅਜ*ਗਰ ਦੇ ਨਾਲ ਖੇਡਦਾ ਦਿਖਾਈ ਦੇ ਰਿਹਾ ਹੈ, ਉਸ ਨੂੰ ਹੱਥ ਵਿੱਚ ਲੈ ਕੇ ਪੋਜ਼ ਮਾਰਦਾ ਦਿਖਾਈ ਦੇ ਰਿਹਾ, ਪਰ ਅਗਲੇ ਹੀ ਪਲ ਜੋ ਹੋਇਆ ਉਸ ਨੂੰ ਦੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਵੀਡੀਓ ਵਿੱਚ ਦੇਖੋ ਕਿਵੇਂ ਨੌਜਵਾਨ ਅਜ*ਗਰ ਦੇ ਨਾਲ ਮਸਤੀ ਕਰਦਾ ਦਿਖਾਈ ਦੇ ਰਿਹਾ ਹੈ, ਪਰ ਉਸ ਨੂੰ ਮਸਤੀ ਕਰਨੀ ਉਦੋਂ ਮਹਿੰਗੀ ਪੈ ਜਾਂਦੀ ਹੈ ਜਦੋਂ ਅਜ*ਗਰ ਦੇ ਵੱਲੋਂ ਉਸ ਦੇ ਮੂੰਹ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਅਜ*ਗਰ ਦੇ ਨਾਲ ਉਹ ਮਸਤੀ ਕਰ ਰਿਹਾ ਹੁੰਦਾ ਅਤੇ ਅਜ*ਗਰ ਦੇ ਵੱਲੋਂ ਉਸ ਦੇ ਮੂੰਹ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਇਹ ਹਮਲਾ ਇੰਨਾ ਤੇਜ਼ ਸੀ ਕਿ ਨੌਜਵਾਨ ਨੂੰ ਠੀਕ ਹੋਣ ਦਾ ਮੌਕਾ ਹੀ ਨਹੀਂ ਮਿਲਿਆ। ਇਸ ਵੀਡੀਓ ਨੂੰ ਦੇਖ ਕੇ ਲੋਕ ਵੀ ਆਪਣੀਆਂ ਪ੍ਰਤੀਕਿਰਿਆਵਾਂ ਦੇ ਰਹੇ ਨੇ। ਲੋਕ ਵੀ ਕਹਿੰਦੇ ਦਿਖਾਈ ਦੇ ਰਹੇ ਨੇ ਕਿ ਇਹ ਪਾਗਲ ਹੈ, ਇਹ ਮੂਰਖ ਹੈ, ਇਹੋ ਜਿਹੀਆਂ ਹਰਕਤਾਂ ਕਰ ਰਿਹਾ ਹੈ। ਲੋਕ ਵੀ ਇਸ ਨੂੰ ਲਾਹਨਤਾਂ ਪਾ ਰਹੇ ਨੇ ਤੇ ਕੁਝ ਲੋਕ ਜਿਹੜੇ ਨੇ ਨੌਜਵਾਨ ਦੀ ਲਾਪਰਵਾਹੀ ਤੇ ਵੀ ਸਵਾਲ ਉਠਾ ਰਹੇ ਨੇ। ਇਸ ਵੀਡੀਓ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟਾਂ 'ਚ ਰਾਏ ਜ਼ਰੂਰ ਦਿਓ ਅਤੇ ਇਸ ਨੌਜਵਾਨ ਨੂੰ ਲਾਹਨਤਾਂ ਜ਼ਰੂਰ ਪਾਇਓ ਤੇ ਅਜਿਹੀਆਂ ਹਰਕਤਾਂ ਕਰਨ ਤੋਂ ਗੁਰੇਜ਼ ਕਰਿਓ ਤਾਂ ਜੋ ਤੁਹਾਡੀ ਵੀ ਜਾਨ ਨਾਲ ਕੋਈ ਹਾਦਸਾ ਨਾ ਵਾਪਰ ਸਕੇ।